ਵਿਆਹ ਵਾਲੇ ਦਿਨ ਮੁੰਡਾ ਕੁੜੀ ਇੱਕ ਦੂਜੇ ਨੂੰ ਘੁੱਟ ਕੇ ਜੱਫੀ ਪਾ ਕੇ ਲੱਗੇ ਉੱਚੀ ਉੱਚੀ ਰੋਣ, ਰਿਸ਼ਤੇਦਾਰਾਂ ਨੇ ਕਰਵਾਏ ਮਸਾਂ ਚੁੱਪ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਦੇ ਕਰਮਾਂ ਵਿੱਚ ਜੋ ਇਨਸਾਨ ਲਿਖਿਆ ਹੁੰਦਾ ਏ, ਉਸ ਨੂੰ ਉਹ ਹਰ ਹਾਲਾਤ ਵਿੱਚ ਮਿਲ ਕੇ ਰਹਿੰਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਕਿੰਨੇ ਰੋ ਰਹੇ ਨੇ। ਦਰਅਸਲ ਇਹ ਮੁੰਡਾ ਕੁੜੀ ਕਾਫੀ ਸਮੇਂ ਤੋਂ ਇੱਕ ਦੂਜੇ ਨੂੰ ਪਿਆਰ ਕਰਦੇ ਸੀ, ਪਰ ਕੋਈ ਵੀ ਇਹਨਾਂ ਦੇ ਵਿਆਹ ਨੂੰ ਮੰਨ ਨਹੀਂ ਰਿਹਾ ਸੀ। ਪਰ ਇਹ ਮੁੰਡਾ ਕੁੜੀ ਵਿਆਹ ਕਰਵਾਉਣ ਦੀ ਜਿੱਦ ਤੇ ਅੜੇ ਰਹੇ ਅਤੇ ਕਈ ਸਾਲਾਂ ਬਾਅਦ ਆਖਰਕਾਰ ਪਰਿਵਾਰਾਂ ਨੂੰ ਇਹਨਾਂ ਦਾ ਵਿਆਹ ਕਰਵਾਉਣਾ ਪਿਆ। ਅਤੇ ਜਿਸ ਦਿਨ ਇਹਨਾਂ ਦਾ ਵਿਆਹ ਹੋਇਆ ਤਾਂ ਵਿਆਹ ਹੋਣ ਤੋਂ ਬਾਅਦ ਇਹ ਇੱਕ ਦੂਜੇ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੇ। ਇਹਨਾਂ ਨੂੰ ਰੋਂਦਾ ਦੇਖ ਸਾਰੇ ਹੀ ਰਿਸ਼ਤੇਦਾਰ ਵੀ ਭਾਵੁਕ ਹੋ ਗਏ ਅਤੇ ਇਹਨਾਂ ਨੂੰ ਮਸਾਂ ਚੁੱਪ ਕਰਵਾਇਆ। ਸੋ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਜੀਵਨ ਸਾਥੀ ਜਿਨ੍ਹਾਂ ਵਿੱਚ ਇੰਨਾ ਪਿਆਰ ਹੁੰਦਾ ਹੈ ਅਤੇ ਇੱਕ ਦੂਜੇ ਨੂੰ ਸਮਝਦੇ ਹੋਣ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।